ਇਹ ਖਬਰ
ਬੀਜੇਪੀ ਦੀਆਂ ਅੱਜ ਤੋਂ ਪਹਿਲਾਂ ਗੱਲਾਂ ਕਰਦੇ ਸੀ, ਆ ਆਰਐਸਐਸ ਹੈ, ਆ ਨਿੱਕਰ ਵਾਲੇ ਹੈ, ਆ ਫਲਾਨੇ ਹੈ। ਆ ਪਤਾ ਹੁਣ ਲੱਗੂ ਪੁੱਤ ਮੇਰੇ, ਜਦੋਂ ਬਾਣਾ ਬਰਾਬਰ ਭੱਜੇ ਹੁਣ ਪਤਾ ਲੱਗੂਗਾ। ਬਰਾਬਰ ਤੇ ਜੇ ਬਰਾਬਰ ਤੇ ਜੇ ਬਰਾਬਰ ਤੇ ਮੰਜੀ ਨਾ ਠੋਕੀ, ਮੈਨੂੰ ਸਣੀ ਬਰਾੜ ਨਾ ਆਖਿਓ। ਦੋ ਹਜ਼ਾਰ ਸਤਾਈ ਚ ਅਸ਼ਵਨੀ ਬਾਈ ਜੀ, ਦੋ ਹਜ਼ਾਰ ਸਤਾਈ ਚ ਕੈਪਟਨ ਅਮਰਿੰਦਰ ਸਿੰਘ ਦਾ ਕਿਰਾਇਆ ਚਰਚ ਚਰਚ ਮੋੜਾਂਗੇ ਅਸੀਂ, Faridkot ਤੋਂ ਮੁੜ ਕੇ ਭੇਜਾਂਗੇ। ਕਿਉਂ Faridkot ਵਾਲਿਓ, ਤਿਆਰ ਹੋ ਸਤਾਈ ਦੀ ਲੜਾਈ ਵਾਸਤੇ? ਅਸ ਮੇਰੀ ਗੱਲ ਸੁਣੋ, ਸਤਾਈ ਵਾਸਤੇ ਤਿਆਰ ਹੋ? ਸਵਾਦ ਨਹੀਂ ਆਇਆ ਕੀ ਜੀ? ਆਹ ਲੱਡੂ ਵਾਲਾ ਜਵਾਬ ਹੈ। ਤਿਆਰ ਹੋ ਸਤਾਈ ਵਾਸਤੇ? ਸਵਾਦ ਆਇਆ।
ਅਗਰ ਤੁਸੀਂ ਨਹੀਂ ਚਾਹੁੰਦੇ ਸੀ ਕਿ ਬੀਜੇਪੀ ਨਾ ਆਉਣ ਤਾਂ ਤੁਸੀਂ ਨਹੀਂ ਆਉਂਦੇ। ਜਿਹੜੇ ਆਏ ਹੋ, ਆਏ ਹੋ ਇਸ ਲਈ ਕਿ ਤੁਸੀਂ ਚਾਹੁੰਦੇ ਹੋ ਕਿ ਨੌ- ਨੌਜਵਾਨ ਆਪਣੀ ਅਗਲੀ ਸਿਆਸਤ ਆਪਣੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਣਾਉਣ। ਔਰ ਮੈਂ ਤੁਹਾਨੂੰ ਜੀ ਆਇਆਂ ਕਹਿੰਦਾ, ਮੈਂ ਤੁਹਾਡੇ ਤੋਂ ਪਹਿਲਾਂ ਆ ਗਿਆ ਸੀ ਕਾਂਗਰਸ ਬੀਜੇਪੀ 'ਚ, ਤਾਂ ਤੁਹਾਨੂੰ ਤੁਹਾਨੂੰ ਜੀ ਆਇਆਂ ਕਹਿੰਦਾ ਮੈਂ। ਔਰ ਤੁਹਾਨੂੰ ਸਾਰਿਆਂ ਨੂੰ ਜਿਹੜੇ ਅੱਜ ਤੁਸੀਂ ਅੱਜ ਇਹਨਾਂ ਦੀ ਇਸ ਸਮਾਗਮ 'ਚ ਆਏ ਹੋ ਤੁਸੀਂ, ਤੁਹਾਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਰੇ ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ ਲੰਬੀ ਉਮਰ ਹੋਵੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਹੋਏ ਹਨ, ਉਹਨਾਂ ਨੂੰ ਬੜੀਆਂ ਵੱਡੀਆਂ ਉਮੀਦਾਂ ਹਨ। ਜਿੱਥੇ ਵੀਪੀ ਸਿੰਘ ਬਤੌਰ ਪ੍ਰਦੇਸ਼ ਦੇ ਸੰਨੀ ਬਰਾੜ ਜੀ, ਉਹਨਾਂ ਨੇ ਬਤੌਰ ਐਮਐਸਸੀ ਮੁੱਖ ਮੰਤਰੀ ਪੰਜਾਬ ਸਰਕਾਰ ਦੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਈ ਦੇ ਕਾਰਜਕਾਲ ਦੌਰਾਨ ਜੋ ਪੰਜਾਬ ਦੀ ਸੇਵਾ ਕੀਤੀ ਹੈ, ਉਹਦੇ ਵਿੱਚ ਖਾਸ ਤੌਰ ਤੇ Faridkot ਇਲਾਕੇ ਦੀ ਵੱਖਰੇ ਤੌਰ ਤੇ ਉਹਨਾਂ ਨੇ ਬੜੀ ਸ਼ਾਨੋ ਸ਼ੌਕਤ ਦੇ ਨਾਲ, ਬੜੇ ਅਦਬ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸਾਡੇ ਮਾਨਯੋਗ ਮਹਾਰਾਜਾ ਕੈਪਟਨ ਅਮਰਿੰਦਰ ਪੰਜਾਬ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ।
ਸਾਡੇ ਪ੍ਰਧਾਨ ਸਮੁੱਚੀ ਲੀਡਰਸ਼ਿਪ ਨੂੰ ਪਿਆਰ ਕਰਦੇ ਹੋ, ਸਾਡੇ ਭਰਾ ਸੰਨੀ ਬਰਾੜ ਜੀ ਨੂੰ ਪਿਆਰ ਕਰਦੇ ਹੋ, ਤਾਂ ਇਹਨਾਂ ਦੇ ਬਹੁਤ ਬਹੁਤ ਬਾਈ ਸੰਨੀ ਬਰਾੜ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਪਰ ਤੁਸੀਂ ਬਾਈ ਜੀ ਦੇ ਹੁਣ ਇੱਕ ਨਿੱਕੇ ਜਿਹੇ ਸੱਦੇ ਤੇ ਜਿੱਥੇ ਤੁਸੀਂ ਆਏ ਹੋ, ਪ੍ਰੋਗਰਾਮ ਖਤਮ ਹੋਣ ਵਾਲਾ ਨਹੀਂ, ਤੁਸੀਂ ਆਪੋ ਆਪਣੀ ਸੀਟ ਲੈ ਕੇ ਪਲੀਜ਼ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਆ ਬੈਠਣ ਦੀ ਕਿਰਪਾਲਤਾ ਕਰੋ।
ਆਓ ਆਪਾਂ ਅੱਜ ਦਾ ਜੋ ਰਸਮੀ ਸਮਾਗਮ ਹੈ।
ਮੇਰੀ ਬੇਨਤੀ ਆ, ਬੇਨਤੀ ਆ ਬਾਈ ਜੀ, ਪਿੱਛੇ ਹੋ ਜਾਓ ਸਾਰੇ।
ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਅੱਜ ਆ ਨੌਜਵਾਨ ਸਾਥੀ ਮੇਰੇ ਸਾਹਮਣੇ ਖੜੇ ਹੈ। ਪੰਜ ਮਿੰਟ ਆ ਕੇ ਸ਼ਾਂਤੀ ਕਰ ਲਓ ਪਲੀਜ਼, ਪੰਜ ਮਿੰਟ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸੰਦੀਪ ਸਿੰਘ ਸਨੀ ਬਰਾੜ ਜਿੰਦਾਬਾਦ। ਮਹਾਰਾਜਾ ਕੈਪਟਨ ਅਮਰਿੰਦਰ ਸਿੰਘ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ, ਸ਼੍ਰੀ ਅਸ਼ਵਨੀ ਸ਼ਰਮਾ, ਸ਼੍ਰੀ ਅਸ਼ਵਨੀ ਸ਼ਰਮਾ।
ਤੁਹਾਡੇ ਨਾਲ ਹੀ ਸੇਵਾ ਕੀਤੀ ਹੈ। ਅੱਜ ਉਹ ਵੀ ਸਾਬਕਾ ਫੌਜੀ ਸਰ ਇੱਥੇ ਆਏ ਆ। ਮੈਂ ਸਾਰੇ ਯੂਥ ਦੇ ਵਿੱਚ ਜਿੰਨੇ ਯੂਥ ਦੇ ਮੇਰੇ ਛੋਟੇ ਭਾਈ ਆਏ ਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਇੱਕ ਇੱਕ ਕਦਮ ਚੱਲ ਕੇ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਤਾਂ ਮੇਰਾ ਧੰਨਵਾਦ ਕਬੂਲਿਓ। ਤੁਸੀਂ ਸਾਰੇ ਇਸ ਸੀਜ਼ਨ ਦੇ ਵਿੱਚ ਵੀ ਝੋਨਾ ਮੰਡੀਆਂ 'ਚ ਪਿਆ।
ਵਾਹਿਗੁਰੂ ਜੀ ਕੀ ਫਤਿਹ। ਮਾਸਟਰ ਜੀ, ਮੈਂ ਵੇਖ ਲਿਆ ਤੁਹਾਨੂੰ ਮੰਚ ਤੇ ਵਿਰਾਜ ਪੰਜਾਬ ਦੇ ਉਹ ਭਾਈ ਧੱਕੇ ਦਾ ਨਾ ਮਾਰੋ,
ਨੌਜਵਾਨ ਇੱਕ ਆ ਕੇ ਸਾਡੇ ਵਿੱਚ ਸ਼ਾਮਲ ਹੋਇਆ।
ਭਾਰਤੀ ਜਨਤਾ ਪਾਰਟੀ।
ਜੋ ਅੱਜ ਪ੍ਰਧਾਨ ਜੀ ਨੇ ਕਿਹਾ ਹੈ,
ਜਿਨ੍ਹਾਂ ਦਾ ਪੂਰਾ ਨਾਂ ਸੰਦੀਪ ਬਰਾੜ ਹੈ।
ਤੋ ਇੱਥੇ ਵਾਸਤੇ ਮੈਂ ਅੱਜ ਆਇਆ ਦੱਸਣ ਨੂੰ ਕਿ ਸਨੀ ਵਰਗੇ ਨੌਜਵਾਨ ਹੋਰ ਵੀ ਜਿਹੜੇ ਤੁਹਾਡੇ ਬੈਠੇ, ਕੋਈ ਤੁਹਾਡੇ ਪਿੰਡ 'ਚ ਬੈਠਾ, ਸਮਝਾਓ ਉਹਨਾਂ ਨੂੰ ਕਿ ਆਪਾਂ ਨੇ ਆਪਣੇ ਬੱਚਿਆਂ ਦਾ ਔਰ ਆਪਣੇ ਪੰਜਾਬ ਦਾ ਭਵਿੱਖ ਬਣਾਉਣਾ। ਭਾਈ, ਅੱਗੇ ਸਤਾਈ 'ਚ ਲੱਗ ਗਲਤੀ ਨਾ ਕਰਨਾ। ਸਤਾਈ ਆ ਗਈ, ਅੱਜ ਆਪਾਂ ਪੱਚੀ ਦਾ ਤਾਂ ਹੁਣ ਅਖੀਰਲੇ ਮਹੀਨਾ ਦੋ ਦੋ ਮਹੀਨੇ ਪੂਰਾ ਹੋ ਜਾਣਾ, ਉਹ ਤੋਂ ਬਾਅਦ ਇੱਕ ਸਾਲ ਰਹਿ ਗਿਆ, ਫਿਰ ਇਲੈਕਸ਼ਨ ਆ ਗਈਆਂ। ਆ ਜਿਹੜੀਆਂ ਲਾਲਚਾ ਦੇਣ ਦੀਆਂ ਕੋਸ਼ਿਸ਼ ਕਰਦੇ ਨੇ ਨਾ, ਇਹ ਇਹ ਕਹਿ ਰਿਹਾ ਜਿਹੜਾ ਇਹ ਚੁਟਕਲੀਬਾਜ਼ ਹੈ, ਇਹ ਕਹਿ ਰਿਹਾ ਇੱਥੇ ਕਿ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਅਸੀਂ ਫਲਾਣਾ ਕਰਾਂਗੇ, ਢਿਮਕਾ ਕਰਾਂਗੇ, ਇਹ ਸਭ ਖਿਆਲੀ ਪਲਾਓ ਨੇ, ਖਿਆਲੀ ਝੂਠ ਬੋਲਣ ਦੀ ਇਹਨੂੰ ਆਦਤ ਹੈ। ਬਸ ਉਹੀ ਜੋ ਕਰਦਾ ਸੀ ਆਪਣੀ ਰੋਟੀ ਕਮਾਉਣ ਵਾਸਤੇ, ਉਹੀ ਕਰ ਰਿਹਾ ਹੁਣ ਚੀਫ ਮਿਨਿਸਟਰ ਦੇ। ਉਹ ਸਮਝਦਾ ਹੈ ਕਿ ਉਹੀ ਚੀਜ਼ ਲੋਕ ਇਸ ਨੂੰ ਬਰਦਾਸ਼ਤ ਕਰ ਲੈਣਗੇ। ਤਾਂ ਅੱਜ ਮੈਂ ਤੁਹਾਡੇ ਪਵਿੱਤਰ ਧਰਤੀ 'ਤੇ ਆਇਆ ਇਹ ਬੇਨਤੀ ਕਰਨ ਲਈ ਕਿ ਸਾਡੇ ਨੌਜਵਾਨ ਸਾਥੀ ਨੂੰ ਤੁਸੀਂ ਅੱਜ ਇਹਨਾਂ ਨੂੰ ਅਪਣਾਇਆ, ਨਹੀਂ ਤੁਸੀਂ ਨਾ ਆਉਂਦੇ। ਅਗਰ ਤੁਸੀਂ ਨਹੀਂ ਚਾਹੁੰਦੇ ਸੀ ਕਿ ਬੀਜੇਪੀ ਨਾ ਆਉਣ ਤਾਂ ਤੁਸੀਂ ਨਹੀਂ ਆਉਂਦੇ। ਜਿਹੜੇ ਆਏ ਹੋ, ਆਏ ਹੋ ਇਸ ਲਈ ਕਿ ਤੁਸੀਂ ਚਾਹੁੰਦੇ ਹੋ ਕਿ ਨੌਜਵਾਨ ਆਪਣੀ ਅਗਲੀ ਸਿਆਸਤ ਆਪਣੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਣਾਉਣ। ਔਰ ਮੈਂ ਤੁਹਾਨੂੰ ਜੀ ਆਇਆਂ ਕਹਿੰਦਾ, ਮੈਂ ਤੁਹਾਡੇ ਤੋਂ ਪਹਿਲਾਂ ਆ ਗਿਆ ਸੀ ਕਾਂਗਰਸ ਬੀਜੇਪੀ 'ਚ, ਤੁਹਾਨੂੰ ਤੁਹਾਨੂੰ ਜੀ ਆਇਆਂ ਕਹਿੰਦਾ ਮੈਂ। ਔਰ ਤੁਹਾਨੂੰ ਸਾਰਿਆਂ ਨੂੰ ਜਿਹੜੇ ਅੱਜ ਤੁਸੀਂ ਅੱਜ ਇਹਨਾਂ ਦੀ ਇਸ ਸਮਾਗਮ 'ਚ ਆਏ ਹੋ ਤੁਸੀਂ, ਤੁਹਾਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਰੇ ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ ਲੰਬੀ ਉਮਰ ਹੋਵੇ।
ਥੋੜੇ ਚਿਰ ਬਾਅਦ ਹੀ ਕਰੋਨਾ ਆ ਗਿਆ, ਉਹਨਾਂ ਵੈਂਟੀਲੇਟਰਾਂ ਨੇ ਹਜ਼ਾਰਾਂ ਬੰਦਿਆਂ ਦੀ ਜਾਨ ਬਚਾਤੀ। ਕੈਪਟਨ ਸਾਹਿਬ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। Faridkot ਆਏ ਤੇ ਤੁਹਾਡਾ ਧੰਨਵਾਦ। ਆ Faridkot ਕੈਪਟਨ ਸਾਹਿਬ, Faridkot ਵਾਲੇ ਕਿਸੇ ਦਾ ਕਰਜ਼ ਨਹੀਂ ਰੱਖਦੇ ਮੱਥੇ ਤੇ। ਤੁਹਾਡਾ ਕਰਜ਼ ਦੋ ਹਜ਼ਾਰ ਸਤਾਈ ਚ, ਅਸ਼ਵਨੀ ਬਾਈ ਜੀ, ਦੋ ਹਜ਼ਾਰ ਸਤਾਈ ਚ ਕੈਪਟਨ ਅਮਰਿੰਦਰ ਸਿੰਘ ਦਾ ਕਿਰਾਇਆ ਚੜ ਕਰਜ਼ ਮੋੜਾਂਗੇ ਅਸੀਂ, Faridkot ਤੋਂ ਮੋੜ ਕੇ ਭੇਜਾਂਗੇ। ਕਿਉਂ Faridkot ਵਾਲਿਓ, ਤਿਆਰ ਹੋ ਸਤਾਈ ਦੀ ਲੜਾਈ ਵਾਸਤੇ? ਅਸ ਮੇਰੀ ਗੱਲ ਸੁਣੋ, ਸਤਾਈ ਵਾਸਤੇ ਤਿਆਰ ਹੋ? ਸਵਾਦ ਨਹੀਂ ਆਇਆ ਕੀ ਜੀ? ਆ ਕੇ ਲੱਡੂ ਵਾਲਾ ਜਵਾਬ ਹੈ। ਤਿਆਰ ਹੋ ਸਤਾਈ ਵਾਸਤੇ? ਸਵਾਦ ਆਇਆ। ਸੋ ਮੇਰੀ ਇੱਕ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਕੈਪਟਨ ਸਾਹਿਬ ਤੁਸੀਂ ਸਾਡੇ ਦਿਲਾਂ 'ਚ ਵਸਦੇ ਹੋ, ਅਸ਼ਵਨੀ ਜੀ ਤੁਸੀਂ ਸਾਡੇ ਦਿਲਾਂ 'ਚ ਵਸਦੇ ਹੋ। ਪਰਮਾਤਮਾ ਮਿਹਰ ਕਰੇ, ਆਉਣ ਵਾਲਾ ਸਮਾਂ ਬੀਜੇਪੀ ਦੀਆਂ ਅੱਜ ਤੋਂ ਪਹਿਲਾਂ ਗੱਲਾਂ ਕਰਦੇ ਸੀ, ਆ ਆਰਐਸਐਸ ਹੈ, ਆ ਨਿੱਕਰ ਵਾਲੇ ਹੈ, ਆ ਫਲਾਨੇ ਹੈ, ਆ ਪਤਾ ਹੁਣ ਲੱਗੂ ਪੁੱਤ ਮੇਰੇ ਜਦੋਂ ਬਾਣਾ ਬਰਾਬਰ ਭੱਜੇ, ਹੁਣ ਪਤਾ ਲੱਗੂਗਾ। ਬਰਾਬਰ ਤੇ ਜੇ ਬਰਾਬਰ ਤੇ ਜੇ ਬਰਾਬਰ ਤੇ ਮੰਜੀ ਨਾ ਠੋਕੀ ਮੈਨੂੰ ਸਣੀ ਬਰਾੜ ਨਾ ਆਖਿਓ। ਸੋ ਮੇਰੀ ਇੱਕ ਬੇਨਤੀ ਆ, ਤੁਸੀਂ ਬਹੁਤ ਚਿਰ ਤੋਂ ਅਸ਼ਵਨੀ ਬਾਈ ਜੀ ਨੂੰ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਸੁਣਨ ਵਾਸਤੇ ਆਏ ਹੋਏ ਹੋ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਮੁੱਚੀ ਬੀਜੇਪੀ ਲੀਡਰ ਟੀਮ ਦਾ, ਜੋ ਬੀਜੇਪੀ ਦੇ ਵਿੱਚ ਮੈਨੂੰ ਮਾਣ ਬਖਸ਼ਿਆ ਤੁਸੀਂ ਅਸ਼ਵਨੀ ਜੀ, ਮੈਨੂੰ ਮਾਣ ਬਖਸ਼ਿਆ ਆਪਣੀ ਟੀਮ ਦਾ ਇੱਕ ਸਾਥੀ ਹੋਣ ਦੇ ਨਾਤੇ ਮੈਂ ਤੁਹਾਡਾ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ। ਸ਼ਿਵਰਾਜ ਜੀ ਜਿਹੜੇ ਇੰਨੇ ਦਿਨਾਂ ਤੋਂ ਮਿਹਨਤ ਕਰ ਰਹੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਮੈਂ ਅਖੀਰ ਤੇ ਇੱਕੋ ਗੱਲ ਕਹੂੰਗਾ, ਹਜੇ ਤਾਂ ਮੰਜ਼ਿਲ ਚੜ੍ਹਨੀ ਆਪਾਂ, ਰਸਤਾ ਬਹੁਤ ਲੰਮਾ ਹੈ। ਤੁਹਾਡੇ ਹੌਸਲਿਆਂ ਦੇ ਨਾਲ ਆਪਾਂ ਚਿੜੀਆਂ ਨਾਲ ਬਾਜ਼ ਉਡਾਵਾਂਗੇ। ਜੇ ਤਾਂ ਤਿਆਰ ਹੋ ਤਾਂ ਕਿ ਨਾਰਾ ਮਾਰੋ ਟਿਕਾ ਕੇ। ਬੀਜੇਪੀ ਦੀਆਂ ਅੱਜ ਤੋਂ ਪਹਿਲਾਂ ਗੱਲਾਂ।